ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ ਸਰਕਾਰ ਦਾ ਧਿਆਨ ਅੰਮ੍ਰਿਤਸਰ ਉੱਤਰੀ ਹਲਕੇ ਦੇ 12 ਪੰਚਾਇਤ ਹਨ ਜੋ ਕਿ ਸ਼ਹਿਰ ਦੇ ਨਾਲ ਲੱਗ ਰਹੇ ਨੇ। ਇਹਨਾਂ ਪੰਚਾਇਤਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੀ ਹਦੂਦ ਦੇ ਵਿੱਚ ਸ਼ਾਮਿਲ ਕਰਾਉਣ ਬਾਰੇ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦੀ ਰਿਕਮੈਂਡੇਸ਼ਨ ਅਤੇ ਇਹਨਾਂ ਪੰਚਾਇਤਾਂ ਵੱਲੋਂ ਪਾਸ ਕੀਤੇ ਹੋਏ ਮੱਤਾਂ ਦੇ ਆਧਾਰ ਤੇ ਸਾਡੀ ਇਹ ਬੇਨਤੀ ਹੈ ਕਿ ਅੰਮ੍ਰਿਤਸਰ ਉੱਤਰੀ ਹਲਕੇ ਦੀਆਂ 12 ਪੰਚਾਇਤਾਂ ਨੇ, ਮਾਨਯੋਗ ਸਪੀਕਰ ਸਾਹਿਬ
ਜੀ।
ਮਾਨਯੋਗ ਸਪੀਕਰ ਸਾਹਿਬ, 12 ਪੰਚਾਇਤਾਂ ਨੇ ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿੱਚ, ਜੋ ਪੰਚਾਇਤਾਂ ਹੁਣ ਸ਼ਹਿਰ ਦੇ ਨਾਲ ਲੱਗ ਗਈਆਂ ਹਨ। ਇੱਥੇ ਪਾਣੀ, ਸੀਵਰੇਜ, ਗਾਰਬੇਜ ਲਿਫਟਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਲੋਕੀ ਇਹ ਸਮਝਦੇ ਨੇ ਕਿ ਉਹ ਸ਼ਹਿਰ ਦੇ ਵਿੱਚ ਜਗ੍ਹਾ ਲੈ ਰਹੇ ਨੇ ਜਾਂ ਪਲਾਟ ਲੈ ਰਹੇ ਨੇ, ਮਕਾਨ ਲੈ ਰਹੇ ਨੇ। ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਸ਼ਹਿਰ ਦਾ ਏਰੀਆ ਨਹੀਂ ਹੈ। ਵੈਸੇ ਇਹ ਸਾਰਾ ਏਰੀਆ ਸ਼ਹਿਰ ਦੇ ਨਾਲ ਲੱਗਦਾ ਹੈ। ਤੇ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਨੇ ਉੱਥੇ ਵਿਜ਼ਿਟ ਕਰਕੇ ਰਿਕਮੈਂਡੇਸ਼ਨ ਦਿੱਤਾ ਹੈ, ਰਿਕਮੈਂਡ ਕੀਤਾ ਹੈ ਕਿ ਇਹਨਾਂ ਪੰਚਾਇਤਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਇਹ ਪੰਚਾਇਤ ਨੇ Chand Avenue, Kamla Devi Avenue, Gumtala Colony, Silver Estate, Ekroop Avenue, Dayanand Nagar, Preet Nagar, Baba Deep Singh Colony, Gumtala Colony, Ramnagar Colony, Nowshera Khurd, Nowshera Kalan. ਮੈਂ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਸਦਨ ਦੇ, ਇਸ ਹਾਊਸ ਦੇ ਵਿੱਚ ਆਪਣੇ ਵਿਚਾਰ ਪ੍ਰਗਟ ਕਰਨ। Thank you.
Doctor Ravjot Singh, ਸਥਾਨਕ ਸਰਕਾਰ ਮੰਤਰੀ, ਜਵਾਬ ਦੇਣਗੇ।
ਜੀ, ਧੰਨਵਾਦ ਸਪੀਕਰ ਸਾਹਿਬ। ਮੈਂ ਆਪਣੇ ਸਾਥੀ ਮਾਨਯੋਗ ਮੈਂਬਰ ਸਹਿਬਾਨ ਸ਼੍ਰੀ kunwar vijay pratap singh ਜੀ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਜਨਤਕ ਮਹੱਤਵ ਦੇ ਇਸ ਮਸਲੇ ਨੂੰ ਇਸ ਸਦਨ ਦੇ ਧਿਆਨ ਵਿੱਚ ਲਿਆਂਦਾ ਹੈ। ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਹਲਕੇ ਵਿੱਚ ਪੈਂਦੀਆਂ 12 ਗ੍ਰਾਮ ਪੰਚਾਇਤਾਂ ਨੂੰ ਨਗਰ ਨਿਗਮ ਅੰਮ੍ਰਿਤਸਰ ਵਿੱਚ ਸ਼ਾਮਲ ਕਰਨ ਲਈ ਮਾਨਯੋਗ ਮੈਂਬਰ ਸਾਹਿਬਾਨ ਨੇ ਇੱਕ ਪੱਤਰ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਦੀ ਮਿਤੀ 24 ਜਨਵਰੀ 2024 ਨੂੰ ਹੋਈ ਮੀਟਿੰਗ ਵਿੱਚ ਦਿੱਤਾ ਸੀ। ਇਹਨਾਂ 12 ਗ੍ਰਾਮ ਪੰਚਾਇਤਾਂ ਵਿੱਚੋਂ 11 ਗ੍ਰਾਮ ਪੰਚਾਇਤਾਂ ਨੇ ਫਰਵਰੀ 2024 ਵਿੱਚ ਆਪਣੇ ਖੇਤਰ ਨੂੰ ਨਗਰ ਨਿਗਮ ਅੰਮ੍ਰਿਤਸਰ ਵਿੱਚ ਸ਼ਾਮਲ ਕਰਨ ਲਈ ਮਤੇ ਪਾਸ ਕੀਤੇ ਸਨ। ਮੈਂ ਦੱਸਣਾ ਚਾਹੁੰਦਾ ਕਿ ਜਨਵਰੀ 2023 ਤੋਂ ਜਨਵਰੀ 2025 ਤੱਕ ਨਗਰ ਨਿਗਮ ਅੰਮ੍ਰਿਤਸਰ ਦਾ ਸਦਨ ਹੋਂਦ ਵਿੱਚ ਨਹੀਂ ਸੀ।
ਰਾਜ ਵਿੱਚ ਪਿਛਲੇ ਸਾਲ ਅਕਤੂਬਰ ਵਿੱਚ ਗ੍ਰਾਮ ਪੰਚਾਇਤਾਂ ਦੀਆਂ ਹੋਈਆਂ ਆਮ ਚੋਣਾਂ ਤੋਂ ਬਾਅਦ ਨਵੀਆਂ ਪੰਚਾਇਤਾਂ ਬਣ ਗਈਆਂ ਹਨ। ਇਹ ਉਚਿਤ ਹੋਵੇਗਾ ਕਿ ਚੁਣੇ ਹੋਏ ਅਦਾਰਿਆਂ ਦੇ ਰੂਪ ਵਿੱਚ ਇਹ ਗ੍ਰਾਮ ਪੰਚਾਇਤਾਂ ਨਗਰ ਨਿਗਮ ਅੰਮ੍ਰਿਤਸਰ ਵਿੱਚ ਸ਼ਾਮਲ ਹੋਣ ਲਈ ਨਵੇਂ ਮਤੇ ਪਾਸ ਕਰਨ। ਇਸ ਉਪਰੰਤ ਨਗਰ ਨਿਗਮ ਅੰਮ੍ਰਿਤਸਰ ਦੇ ਸਦਨ ਦੁਆਰਾ ਇਸ ਸੰਬੰਧੀ ਵਿਚਾਰ ਕੀਤਾ ਜਾਵੇਗਾ, ਜੋ ਕਿ ਦਸੰਬਰ 2024 ਵਿੱਚ ਹੋਈਆਂ ਸ਼ਹਿਰੀ ਸਥਾਨਕ ਸੰਸਥਾਵਾਂ ਦੀਆਂ ਚੋਣਾਂ ਉਪਰੰਤ 28 ਜਨਵਰੀ 2025 ਨੂੰ ਗਠਿਤ ਹੋਇਆ ਹੈ। ਜਦੋਂ ਨਗਰ ਨਿਗਮ ਅੰਮ੍ਰਿਤਸਰ ਦਾ ਸਦਨ ਇਹਨਾਂ ਗ੍ਰਾਮ ਪੰਚਾਇਤਾਂ ਨੂੰ ਆਪਣੇ ਖੇਤਰ ਵਿੱਚ ਸ਼ਾਮਲ ਕਰਨ ਲਈ ਮਤਾ ਪਾਸ ਕਰ ਦਿੰਦਾ ਹੈ, ਤਾਂ ਪੰਜਾਬ ਨਗਰ ਨਿਗਮ ਐਕਟ 1976 ਦੀ ਧਾਰਾ 30(6) ਦੇ ਤਹਿਤ ਅਗਲੀ ਕਾਰਵਾਈ ਆਰੰਭੀ ਜਾਵੇਗੀ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਦੇ ਨਾਲ ਇਸ ਸੰਬੰਧੀ ਵਿਭਾਗ ਵੱਲੋਂ ਪੈਰਵੀ ਕੀਤੀ ਜਾਵੇਗੀ ਜੀ। ਧੰਨਵਾਦ ਜੀ।
ਜੀ ਕੁੰਵਰ ਜੀ।
ਸਪੀਕਰ ਸਾਹਿਬ, 24 ਜਨਵਰੀ 2024 ਨੂੰ ਪੰਜਾਬ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਨੇ ਉੱਥੇ ਵਿਜ਼ਿਟ ਕੀਤਾ ਸੀ ਔਰ ਕਮੇਟੀ ਨੇ ਇਹ ਦੇਖ ਵੀ ਲਿਆ ਕਿ ਇਹ ਜੈਨੂਇਨ ਹੈ, ਇਹਨੂੰ ਸ਼ਾਮਿਲ ਕਰਾਇਆ ਜਾ ਸਕਦਾ ਹੈ ਔਰ ਜ਼ਰੂਰੀ ਵੀ ਹੈ। ਹੁਣ ਮਾਨਯੋਗ ਸਪੀਕਰ ਸਾਹਿਬ, 11 ਪੰਚਾਇਤਾਂ ਨੇ ਮਤਾ ਪਾਸ ਕਰਕੇ ਦੇ ਦਿੱਤਾ। ਇੱਕ ਪੰਚਾਇਤ ਤਾਂ ਛੋਟੀ ਸੀ ਹੈ, ਚਾਂਦ ਐਵਨਿਊ 2 ਕਿਹਾ ਜਾਂਦਾ ਹੈ, 150 ਵੋਟ ਹੈ ਉੱਥੇ, ਤਾਂ ਉਹ ਚਾਂਦ ਐਵਨਿਊ ਦਾ ਹੀ ਹਿੱਸਾ ਹੈ ਪੰਚਾਇਤ ਦਾ ਇੱਕ ਤਰੀਕੇ ਦੇ ਨਾਲ। ਮੇਰੀ ਬੇਨਤੀ ਹੈ ਮਾਨਯੋਗ ਸਪੀਕਰ ਸਾਹਿਬ ਕਿ ਜਦੋਂ ਪੰਜਾਬ ਵਿਧਾਨ ਸਭਾ ਦੀ ਕਮੇਟੀ ਨੇ, ਉਹ ਵੀ ਪੰਚਾਇਤੀ ਰਾਜ ਕਮੇਟੀ ਨੇ ਰਿਕਮੈਂਡ ਕਰ ਦਿੱਤਾ ਔਰ ਪੰਚਾਇਤ ਚਾਹੇ ਨਵੀਂ ਪੰਚਾਇਤ ਹੋਵੇ ਚਾਹੇ ਪੁਰਾਣੀ ਪੰਚਾਇਤ ਹੋਵੇ, ਜੋ ਮਤਾ ਪਾਸ ਹੋ ਗਿਆ ਹੈ ਔਰ ਪਾਸ ਕਰਕੇ ਡੀਡੀਪੀਓ ਦੇ ਆਫਿਸ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਦੇ ਦਫ਼ਤਰ ਆ ਗਿਆ ਹੈ, ਤਾਂ ਫਿਰ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਦੁਬਾਰਾ ਮਤਾ ਪਾਸ ਕਰਾਉਣ ਦੀ ਲੋੜ ਨਹੀਂ ਹੈ। ਜੋ ਮਤਾ ਪਾਸ ਹੋਇਆ ਹੈ ਉਹਦੇ ਆਧਾਰ ਤੇ ਕਾਰਵਾਈ ਹੋਵੇ, ਕਿਉਂਕਿ ਇਹ ਮਤਾ ਪਾਸ ਕਰਕੇ 28/3/2024 ਨੂੰ ਡੀਡੀਪੀਓ ਨੇ ਭੇਜ ਦਿੱਤਾ ਸੀ ਤੇ ਇਹ ਪ੍ਰੋਸੈਸ ਕਾਫੀ ਲੰਮਾ ਹੋ ਜਾਏਗਾ। ਔਰ ਪ੍ਰੋਬਲਮ ਇਹ ਹੈ ਕਿ ਸਰ, ਪਾਣੀ, ਸੀਵਰੇਜ ਤੇ ਗਾਰਬੇਜ ਲਿਫਟਿੰਗ ਇਹ ਕੋਈ ਪੁੱਛਣ ਵਾਲਾ ਨਹੀਂ ਹੈ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਰ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਨਵੇਂ ਮੱਤੇ ਦੇ ਵਿੱਚ ਜੇਕਰ ਅਸੀਂ ਜਾਂਦੇ ਹਾਂ ਤਾਂ ਉਹ ਬਹੁਤ ਸਮਾਂ ਲੱਗ ਜਾਏਗਾ। ਔਰ ਇਹ ਚਿੱਠੀ ਹੈ ਸਰ, ਚਿੱਠੀ ਹੈ 28/3/2024 ਦੀ। ਇਸ ਚਿੱਠੀ ਦੇ ਆਧਾਰ ਤੇ ਕਾਰਵਾਈ ਹੋ ਸਕਦੀ ਹੈ। ਦੂਸਰੀ ਗੱਲ, ਮਾਨਯੋਗ ਮੰਤਰੀ ਸਾਹਿਬ ਨੇ ਕਾਫੀ ਚੰਗੇ ਤਰੀਕੇ ਦੇ ਨਾਲ ਗੱਲ ਕੀਤੀ, ਲੇਕਿਨ ਹੈ ਕਿ ਜਦੋਂ ਕਾਰਪੋਰੇਸ਼ਨ ਦਾ ਹਾਊਸ, ਜੋ ਹਾਊਸ ਹੈ, ਮਤਲਬ ਟੈਨਿਓਰ ਪੂਰਾ ਹੋ ਗਿਆ, ਹਾਊਸ ਹੋਂਦ ਦੇ ਵਿੱਚ ਨਹੀਂ ਹੈ, ਫਿਰ ਵੀ ਜੋ ਕਮਿਸ਼ਨਰ ਕਾਰਪੋਰੇਸ਼ਨ ਹੁੰਦਾ ਹੈ, ਉਹਦੇ ਕੋਲ ਹਾਊਸ ਦਾ ਪਾਵਰ ਹੁੰਦਾ ਹੈ, ਬਜਟ ਵੀ ਪਾਸ ਹੁੰਦਾ ਹੈ ਸਰ। ਜੇਕਰ ਬਜਟ ਪਾਸ ਹੋ ਸਕਦਾ ਹੈ ਤਾਂ ਇਹ ਵੀ ਪਾਸ ਹੋ ਸਕਦਾ ਸੀ। ਤੇ ਇਸ ਕਰਕੇ ਇੱਕ ਅਣਗਹਿਲੀ ਹੈ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਕਿ ਜੇਕਰ ਬਜਟ ਕੱਲੇ ਕਮਿਸ਼ਨਰ ਪਾਸ ਕਰ ਸਕਦਾ ਹੈ ਤਾਂ ਇਸ ਦੇ ਉੱਤੇ ਵੀ ਫੈਸਲਾ ਉਹ ਲੈ ਸਕਦੇ ਸੀ। ਔਰ ਬਾਰ-ਬਾਰ ਅਸੀਂ ਉਹਨਾਂ ਨੂੰ ਮਤਲਬ ਬੇਨਤੀ ਵੀ ਕਰਦੇ ਰਹੇ ਹਾਂ ਔਰ ਹਰ ਲੈਵਲ ਤੇ ਅਸੀਂ ਗੱਲ ਕਰਦੇ ਰਹੇ ਹਾਂ।
ਤੁਸੀਂ ਕੁਐਸਚਨ ਕੀ ਹੈ ਤੁਹਾਡਾ?
ਤਾਂ ਇਹੀ ਬੇਨਤੀ ਹੈ ਸਰ ਕਿ ਇਸ ਪੁਰਾਣੇ ਮੱਤੇ ਦੇ ਆਧਾਰ ਤੇ ਕਾਰਵਾਈ ਕਰ ਦੇਣ ਮੰਤਰੀ ਸਾਹਿਬ, ਇਹਨਾਂ ਦੀ ਮਿਹਰਬਾਨੀ ਹੋਗੀ ਸਰ।
ਕੁਐਸਚਨ ਪੁੱਛੋ ਜੀ। ਕੀ ਤੁਸੀਂ ਪੁਰਾਣੇ ਮਤੇ ਦੇ ਹਿਸਾਬ ਤੇ ਕਾਰਵਾਈ ਕਰ ਸਕਦੇ ਹੋ ਮੰਤਰੀ ਸਾਹਿਬ?
Thank you.
ਮਾਨਯੋਗ ਸਪੀਕਰ ਸਾਹਿਬ, ਜਿਹੜਾ ਮਤਾ ਪਿਆ ਸੀ ਉਹ ਪਿਛਲੀਆਂ ਪੰਚਾਇਤਾਂ ਨੇ ਪਾਇਆ ਸੀਗਾ। ਜਦੋਂ ਪੰਚਾਇਤ ਇਲੈਕਸ਼ਨ ਹੋਈ ਪੂਰੇ ਪੰਜਾਬ ਵਿੱਚ, ਨਵੀਆਂ ਪੰਚਾਇਤਾਂ ਗਠਿਤ ਹੋ ਗਈਆਂ ਤੇ ਉਹਨਾਂ ਦਾ ਹੁਣ ਆਪਣਾ ਅਧਿਕਾਰ ਹੈ ਕਿ ਅਸੀਂ ਉਹਨਾਂ ਵੱਲੋਂ ਨਵਾਂ ਮਤਾ ਪੈਣਾ ਚਾਹੀਦਾ ਹੈਗਾ ਤੇ ਤਦੀ ਅਸੀਂ ਉਹਨੂੰ ਉਸ ਪ੍ਰੋਸੈਸ ਨੂੰ ਅਸੀਂ ਫੋਲੋ ਕਰਦੇ ਹਾਂ ਜੀ।
Thank ਠੀਕ ਹੈ ਕੁੰਵਰ ਜੀ, ਤੁਹਾਡੀ ਗੱਲ ਆ ਗਈ। ਕੁੰਵਰ ਜੀ।
ਪਾਸ ਕਰਾਇਆ ਜਾਵੇ ਔਰ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦਾ ਰਿਕਮੈਂਡੇਸ਼ਨ ਹੈ ਸਰ 24 ਜਨਵਰੀ ਦਾ, 24 ਜਨਵਰੀ 2024 ਦਾ।
ਜੀ,
ਤਾਂ ਮੇਰੀ ਬੇਨਤੀ ਹੈ ਸਰ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਰ, ਡੇ ਟੂ ਡੇ ਸਮੱਸਿਆ ਹੈ ਸਰ।
ਤੁਸੀਂ ਸਵਾਲ ਕਰੋ ਜੀ, ਬੇਨਤੀ ਨਹੀਂ ਜੀ, ਸਵਾਲ।
ਜੀ। ਸਵਾਲ ਇਹ ਹੈ ਸਰ ਕਿ ਮੈਂ ਇਹ ਮੰਗ ਕਰਦਾ ਹਾਂ ਸਰ, ਇਹੀ ਮੇਰਾ ਪ੍ਰਸ਼ਨ ਹੈ ਕਿ ਇਹ ਜਿਹੜੇ 12 ਪੰਚਾਇਤ ਨੇ ਉੱਤਰੀ ਹਲਕੇ ਦੇ, ਅੰਮ੍ਰਿਤਸਰ ਉੱਤਰੀ ਹਲਕੇ ਦੇ, ਇਹਨਾਂ ਪੰਚਾਇਤਾਂ ਨੂੰ ਮੰਤਰੀ ਸਾਹਿਬ ਜੇਕਰ ਚਾਹਣਗੇ, ਹਿਦਾਇਤ ਕਰ ਦੇਣਗੇ ਕਾਰਪੋਰੇਸ਼ਨ ਕਮਿਸ਼ਨਰ ਨੂੰ, ਤਾਂ ਉਹ ਕਾਰਵਾਈ ਸ਼ੁਰੂ ਕਰ ਸਕਦੇ ਨੇ।
ਠੀਕ,
ਇਹ 28/3/2024 ਵਾਲੀ ਚਿੱਠੀ ਹੈ, ਪਲੱਸ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦਾ ਰਿਕਮੈਂਡੇਸ਼ਨ ਹੈ।
ਠੀਕ
ਜੋ ਕਮੇਟੀ ਹੁੰਦੀ ਹੈ ਸਰ, ਉਹ ਵਿਧਾਨ ਸਭਾ ਦੇ ਬਰਾਬਰ ਹੁੰਦੀ ਹੈ ਸਰ।
ਜੀ ਜੀ ਜੀ
ਤੇ ਜਦੋਂ ਵਿਧਾਨ ਸਭਾ ਤੋਂ ਉੱਪਰ ਦੀ ਕੋਈ ਸੰਸਥਾ ਨਹੀਂ ਹੈ ਸਰ, ਤੇ ਇਸ ਕਰਕੇ ਵਿਧਾਨ ਸਭਾ ਦੀ ਜੋ ਸੰਸਥਾ ਹੈ, ਪੰਚਾਇਤੀ ਰਾਜ ਕਮੇਟੀ ਹੈ, ਉਸ ਨੂੰ ਮੂਲ ਰੱਖਦੇ ਹੋਏ ਉਹਦੇ ਉੱਤੇ ਕਾਰਵਾਈ ਕਰਾਈ ਜਾਵੇ sir.
thank
Thank you very much.
thank.